ਕਿਸ ਕਿਸਮ ਦਾ ਮੁਲਕ ਹੈ? ਨਾ ਡੈਮੋਕ੍ਰੇਸੀ ਆ, ਹੈ ਡਿਕਟੇਟਰਸ਼ਿਪ।
ਤੁਸੀਂ ਇਤਿਹਾਸਕਾਰ ਹੋ ਜੀ, ਤਾਂ ਉਸ ਪੱਖ ਤੋਂ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਹੀ ਕਰਦੇ, ਯੂਨੀਵਰਸਿਟੀ ਦੀ ਕੋਸ਼ਿਸ਼ ਇਹ ਹੋਈ ਕਿ ਉਹਨੂੰ ਸੈਂਟਰਲਾਈਜ਼ ਕਰ ਦਿੱਤਾ ਜਾਵੇ, ਸੈਨੇਟ ਜਿਹੜੀ ਹੈ ਉਹ ਉਹਦੀ ਮੈਂ
ਹਾਂਜੀ, ਹਾਂ ਹਾਂ, ਐਬਸੋਲੂਟ, ਉਹਨੂੰ ਕੰਟਰੋਲ ਕਰ ਦਿੱਤਾ ਜਾਵੇ ਬਾਈ ਨੋਮੀਨੇਸ਼ਨਸ।
ਫੈਸਲਾ ਵਾਪਸ ਲੈ ਲਿਆ, ਕਿ ਇਹ ਦਬਾਅ ਹੇਠ ਆ ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਸਟੈਪ ਪਿੱਛੇ ਲਿਆ, ਇਹ ਚਾਰ ਸਟੈਪ ਅੱਗੇ ਵੀ ਆਇਆ ਜਾ ਸਕਦਾ ਇਸ ਤੋਂ ਬਾਅਦ?
ਹਾਂ ਹਾਂ, ਨਹੀਂ ਨਹੀਂ, ਦੇਖੋ, ਮੈਂ ਇਸ ਨੂੰ ਇਤਿਹਾਸਿਕ ਪੱਖ ਮੰਨਦਾ।
ਇਸ ਨੂੰ ਤੁਸੀਂ ਇਤਿਹਾਸਕ ਪੱਖ ਤੋਂ ਕਿਵੇਂ ਦੇਖਦੇ ਹੋ?
ਮੈਂ ਇੱਥੇ ਚਾਲੀ ਸਾਲ ਕੰਮ ਕੀਤਾ ਇਸ ਯੂਨੀਵਰਸਿਟੀ।
ਜੀ
ਇਹ ਬਹੁਤ ਕੱਟੜ ਆਰੀਆ ਸਮਾਜੀਆਂ ਦੇ ਕੰਟਰੋਲ ਵਿੱਚ ਸੀ। ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਚੀਫ ਮਿਨਿਸਟਰ ਸੀ, ਉਸ ਨੇ ਸਟੇਟਮੈਂਟ ਦਿੱਤੀ ਵੀ ਇਹ ਸੈਂਟਰ ਦੇ ਹੱਥ ਦਿੱਤੀ ਜਾਵੇ, ਵੀ ਪੈਸੇ ਸੈਂਟਰ ਦੇ ਦੂਗਾ, ਅਸੀਂ ਪੈਸੇ ਦੇਣੇ।
ਜੀ,
Bjp ਦੀ ਸਰਕਾਰ ਨੇ ਕੀਤਾ, ਦਿੱਲੀ ਦੀ ਸਰਕਾਰ ਨੇ, ਉਹ ਸਾਰੇ ਦੇ ਸਾਰੀ ਪੋਲਿਟਿਕਸ ਹੈ। Process of election, process of democracy ਨੂੰ ਤੁਸੀਂ ਖਤਮ ਕਰ ਰਹੇ ਹੋ। ਦੋ ਸਿੱਖ ਯੂਨੀਵਰਸਿਟੀਆਂ ਦੇ ਸਿੱਖ ਵਾਈਸ ਚਾਂਸਲਰ ਇਹਨਾਂ ਦੇ ਹੱਕ ਵਿੱਚ ਵੋਟ ਪਾ ਰਹੇ। ਦੇਖੋ ਕੈਸੀ ਤਰਾਸਦੀ ਆ। ਤੇ ਜਿਹੜਾ ਉੱਥੇ ਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ, ਉਸ ਦੇ ਫਿੱਟੇ ਮੂੰਹ ਮੈਂ ਕਹਿੰਦਾ। ਇਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਫਿੱਟੇ ਮੂੰਹ, ਜਿਹੜੇ ਖੁੱਲ੍ਹੇ ਤੌਰ ਤੇ ਆਰਐਸਐਸ ਦੇ ਨਾਲ ਖੜੇ ਹੋਏ ਆ। Punjab ਯੂਨੀਵਰਸਿਟੀ 'ਚ ਬੱਚਿਆਂ ਨੇ ਐਜੀਟੇਸ਼ਨ, ਖਾਲਸੇ ਦੀ ਗੱਲ ਕੀਤੀ, ਸਿੱਖਾਂ ਦੇ ਇਤਿਹਾਸ ਦੀ ਗੱਲ ਕੀਤੀ, ਬਾਬੇ ਕਿਆਂ ਦੀ ਗੱਲ ਕੀਤੀ, ਸਮਝੇ ਕਿ ਨਹੀਂ?
ਬਾਬੇ ਕਿਆਂ ਦੀ ਗੱਲ।
ਉਹ ਗੱਲ ਆ, ਉਹਨਾਂ 'ਚ ਜੁਰਤ ਆ।
ਹੁਣੇ ਹੁਣੇ ਯੂਨੀਵਰਸਿਟੀ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਟੈਸਟ ਹੋ ਕੇ ਹਟਿਆ। ਉਸ ਪ੍ਰੋਟੈਸਟ ਦੇ ਵਿੱਚ ਸਿੱਧੇ ਤੌਰ ਤੇ ਗੱਲ ਇਹ ਸੀ ਕਿ ਸਾਡੇ ਹੱਕ ਮਾਰ ਰਹੇ ਹੋ, ਯੂਨੀਵਰਸਿਟੀ ਖੋਹੀ ਜਾਣੀ ਹੈ। ਯੂਨੀਵਰਸਿਟੀ ਖੋਹੀ ਜਾਣ ਦੇ ਵਿੱਚ ਸਾਰਾ ਕੁਝ ਹੀ ਹੈ, ਮੈਂ ਉਸ ਨੂੰ ਰਿਪੀਟ ਨਹੀਂ ਕਰਦਾ। ਬੱਚਿਆਂ ਨੇ ਬੜੀ ਹਿੰਮਤ ਨਾਲ ਉਹ ਸਟਰਗਲ ਸ਼ੁਰੂ ਕੀਤੀ, Punjab ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਨੇ ਸਾਥ ਦਿੱਤਾ ਔਰ ਇਸ ਤਰ੍ਹਾਂ ਦੇ ਨਾਲ ਦਬਾਅ ਵੀ ਬਣਿਆ ਕਿ ਫੈਸਲੇ ਵਾਪਸ ਹੋ ਗਏ। ਇਸ ਪੂਰੇ ਮਾਮਲੇ ਤੇ ਅਸੀਂ ਨਜ਼ਰਸਾਨੀ ਕਰਾਂਗੇ। ਮੇਰੇ ਨਾਲ ਇਸ ਮਸਲੇ ਤੇ ਗੱਲਬਾਤ ਕਰਨ ਦੇ ਲਈ ਸਰਦਾਰ ਗੁਰਦਰਸ਼ਨ ਸਿੰਘ ਢਿੱਲੋਂ ਹੋਣਗੇ, ਜਿਹੜੇ ਸਿੱਖ ਚਿੰਤਕ ਵੀ ਹੈ, ਹਿਸਟੋਰੀਅਨ ਵੀ ਹੈ ਔਰ ਸੈਨੇਟ ਦੇ ਮੈਂਬਰ ਵੀ ਰਹਿ ਚੁੱਕੇ ਆ। ਢਿੱਲੋਂ ਸਾਹਿਬ, ਢਿੱਲੋਂ ਸਾਹਿਬ ਬਹੁਤ ਬਹੁਤ
ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ।
ਢਿੱਲੋਂ ਸਾਹਿਬ, ਇਸ ਫੈਸਲੇ ਨੂੰ ਪਹਿਲੀ ਨਜ਼ਰੇ ਤੁਸੀਂ ਕਿਵੇਂ ਦੇਖਦੇ ਹੋ?
ਆ ਜਿਹੜਾ Punjab ਯੂਨੀਵਰਸਿਟੀ ਦੇ ਵਿੱਚ ਐਜੀਟੇਸ਼ਨ ਹੋਇਆ, ਇਹਦੇ ਵਿੱਚ ਜਿਹੜੇ ਬੱਚੇ, ਕੁੜੀਆਂ ਤੇ ਮੁੰਡੇ ਨੌਜਵਾਨ, ਜਿਨ੍ਹਾਂ ਨੇ ਐਜੀਟੇਸ਼ਨ ਲੀਡ ਕੀਤਾ, ਜਿਹੜਾ ਐਜੀਟੇਸ਼ਨ ਦੇ ਵਿੱਚ Punjab ਦੀ ਸਰਕਾਰ ਨੂੰ ਲੀਡ ਕਰਨਾ ਚਾਹੀਦਾ ਸੀ, Punjab ਦੇ ਚੀਫ ਮਿਨਿਸਟਰ ਨੂੰ ਲੀਡ ਕਰਨਾ, ਉਹ ਉੱਥੇ ਤੱਕ ਗਿਆ ਵੀ ਨਹੀਂ। ਉਹਨੇ ਕੋਈ ਉੱਥੇ ਆਵਾਜ਼ ਹੀ ਨਹੀਂ ਕੱਢੀ ਵੀ Punjab ਯੂਨੀਵਰਸਿਟੀ ਦੇ ਵਿੱਚ ਕੀ ਐਜੀਟੇਸ਼ਨ। ਮੈਂ ਸਮਝਦਾ, ਰੱਬ ਕਰੇ, ਗੁਰੂ ਮੈਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਅੱਗੇ ਕਿ ਉਹ ਕੁੜੀਆਂ ਤੇ ਉਹ ਮੁੰਡੇ Punjab ਸਾਡੇ ਸਾਡੇ ਜਿਹੜੀ Punjab ਦੀ ਪੋਲਿਟਿਕਸ ਨੂੰ ਲੀਡ ਕਰਨ।
ਉਹ ਸੱਚੇ ਸੁੱਚੇ ਮੁੰਡੇ ਆ, ਬੜੀ ਉਹਨਾਂ 'ਚ ਕਲੈਰਿਟੀ ਆ ਔਰ ਬੜੇ ਸੈਕਰੀਫਾਈਸ ਵਾਲੇ ਆ। ਆ ਇਹਨਾਂ ਜਿਹੜੇ ਸਾਡੇ ਜਿੰਨੇ ਵੀ ਲੀਡਰ, ਚਾਹੇ ਅਕਾਲੀ ਦਲ ਦੇ ਲੀਡਰ ਆ, ਚਾਹੇ ਆਮ ਪਾਰਟੀ ਦੇ ਲੀਡਰ ਆ, ਚਾਹੇ ਦੂਜੀ ਹੋਰ Congress ਦੇ ਲੀਡਰ, ਇਹਨਾਂ ਦਾ ਸੱਤਿਆਨਾਸ਼ ਹੋ ਜੇ, ਇਹ ਸੱਤਿਆਨਾਸ਼ ਹੋ ਜੇ। ਉਹ ਉਹਨਾਂ ਨੂੰ ਚਾਹੀਦਾ ਇਸ ਵੇਲੇ ਉਹਨਾਂ ਦੇ ਨਾਲ Punjab ਦੇ ਲੋਕਾਂ ਦੀਆਂ ਭਾਵਨਾਵਾਂ ਜੁੜ ਚੁੱਕੀਆਂ ਉਹਨਾਂ ਕੁੜੀਆਂ ਨਾਲ, ਬੜੀਆਂ ਮਤਲਬ ਸਮਝਦਾਰ ਕੁੜੀਆਂ, ਬੜੀਆਂ ਸਿਆਣੀਆਂ ਕੁੜੀਆਂ, ਬੜੀਆਂ ਇੰਟੈਲੀਜੈਂਟ ਕੁੜੀਆਂ, ਉਹ ਉਸੇ ਤਰ੍ਹਾਂ ਮੁੰਡੇ ਵੀ ਉਸੇ ਤਰ੍ਹਾਂ ਦੇ ਆ ਵਿਚਾਰੇ ਉਹ। ਉਹਨਾਂ ਨੂੰ ਚਾਹੀਦਾ they should take over the politics of Punjab. ਉਹਨਾਂ ਨੂੰ they should lead the politics.
Sir, university ਵੀ ਕਿਹੜਾ ਮੌਕੇ ਦਿੰਦੀ ਹੈ? ਯੂਨੀਵਰਸਿਟੀ ਤੁਹਾਨੂੰ ਪਤਾ ਹੈ ਕਿ ਉਹਨਾਂ ਨੇ ਪਹਿਲਾਂ ਐਫੀਡੇਵਿਟ ਲਿਆਂਦਾ ਕਿ ਤੁਸੀਂ ਐਫੀਡੇਵਿਟ ਭਰ ਕੇ ਦਿਓ ਸਾਨੂੰ ਤੇ ਤੁਸੀਂ ਐਜੀਟੇਸ਼ਨ 'ਚ ਹਿੱਸਾ ਨਹੀਂ ਲਓਗੇ।
ਹਾਂ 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 ਉਹੀ ਤਾਂ ਮੈਂ ਉਹੀ ਤਾਂ ਕਹਿ ਰਿਹਾ। ਫਿਰ ਨਹੀਂ, ਪੋਲਿਟਿਕਸ ਦੇ ਵਿੱਚ ਉਹਨਾਂ ਨੂੰ ਪੋਲਿਟਿਕਸ ਹੀ ਹੋਰ ਕੀ ਹੈ?
ਪੋਲਿਟਿਕਸ ਕਿੱਥੋਂ ਆਊਗੀ? ਤੇ
ਜੋ Punjab ਯੂਨੀਵਰਸਿਟੀ ਨਾਲ ਹੋਇਆ, ਜਿਹੜੀ ਉੱਥੇ Bjp ਦੀ ਸਰਕਾਰ ਨੇ ਕੀਤਾ, ਦਿੱਲੀ ਦੀ ਸਰਕਾਰ ਨੇ, ਉਹ ਸਾਰੇ ਦੇ ਸਾਰੀ ਪੋਲਿਟਿਕਸ ਆ।
ਹੂੰ
ਕਿਸ ਤਰੀਕੇ ਨਾਲ Punjab ਦੇ ਲੋਕਾਂ ਨੂੰ ਉਹਨਾਂ ਦਾ ਕਲੇਮ Punjab ਯੂਨੀਵਰਸਿਟੀ ਤੋਂ ਡਿਪਰਾਈਵ ਕੀਤਾ ਜਾਵੇ ਔਰ ਨੋਮੀਨੇਸ਼ਨ, ਜਿਹੜੇ ਨੋਮੀਨੇਟਡ ਬੰਦੇ ਆ, ਉਹਨਾਂ ਨੂੰ ਅਪਾਇੰਟ ਕੀਤਾ ਜਾਵੇ। ਮਤਲਬ process of election, process of democracy ਨੂੰ ਤੁਸੀਂ ਖਤਮ ਕਰ ਰਹੇ ਹੋ, ਤੁਸੀਂ ਉਹਦਾ ਸੱਤਿਆਨਾਸ਼ ਕਰ ਰਹੇ ਹੋ। ਕਿਸ ਕਿਸਮ ਦਾ ਮੁਲਕ ਹੈ? ਨਾ ਡੈਮੋਕ੍ਰੇਸੀ ਆ, ਹੈ ਡਿਕਟੇਟਰਸ਼ਿਪ, ਸਮਝੇ ਕਿ ਨਹੀਂ? ਤੋ ਇਸ ਕਰਕੇ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ Punjab ਦੀ ਸਾਰੀ ਜਿਹੜੀ ਸਿਆਸਤ ਆ, they that should be taken over by these young students. ਮੁੰਡੇ ਕੁੜੀਆਂ ਬਹੁਤ ਲਾਇਕ ਆ, ਬਹੁਤ ਕਮਿਟਡ ਆ, ਬਹੁਤ ਇਮਾਨਦਾਰ ਆ ਔਰ ਬਹੁਤ ਸ਼ਿੱਦਤ ਦੇ ਨਾਲ ਆਪਣੀ ਸਟਰਗਲ ਉਹਨਾਂ ਨੇ ਜਿੱਤੀ ਹੈ।
ਢਿੱਲੋਂ ਸਾਹਿਬ, ਤੁਸੀਂ ਤੁਸੀਂ ਤੁਹਾਨੂੰ ਇਹ ਲੱਗਦਾ ਹੈ ਕਿ ਯੂਨੀਵਰਸਿਟੀ 'ਚੋਂ ਬਹੁਤ ਸਾਰੇ ਜਿਹੜੇ ਸਟੂਡੈਂਟ ਪੋਲਿਟਿਕਸ ਦੇ ਵਿੱਚ ਰਹੇ, ਉਹ ਅੱਜ ਸਟਰੀਮ ਪੋਲਿਟਿਕਸ ਦੇ ਵਿੱਚ ਹੈਗੇ ਨੇ, ਸਟਰੀਮ ਪੋਲਿਟਿਕਸ ਦੇ Punjab ਦੀ ਪੋਲਿਟਿਕਸ ਦੇ ਵਿੱਚ ਹੈਗੇ ਨੇ?
ਹਾਂ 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 ਹਾਂਜੀ, ਨਹੀਂ ਹੈਗੇ, ਉਸ ਤਰ੍ਹਾਂ ਨਹੀਂ ਨਾ ਹੈਗੇ, ਕਿਉਂਕਿ ਉਹਨਾਂ ਦੇ ਕੋਲ ਮਤਲਬ ਵਿਚਾਰਿਆਂ ਕੋਲ
ਮਾਲਵਿੰਦਰ ਸਿੰਘ ਕੰਗ ਦੀ ਗੱਲ ਕਰ ਲਓ, ਮੈਂਬਰ ਪਾਰਲੀਮੈਂਟ ਨੇ ਅਨੰਦਪੁਰ ਤੋਂ।
ਮਾਲਵਿੰਦਰ ਕੰਗ ਨੇ ਵੀ ਆਪਣਾ ਭੱਠਾ ਹੀ ਬਿਠਾਇਆ। ਇਸ ਕਿਸਮ ਦੀ ਪਾਰਟੀ ਦੇ ਵਿੱਚ, ਇਸ ਕਿਸਮ ਦੇ ਸਿਸਟਮ ਚ ਆ ਕੇ ਉਸਨੇ ਆਪਣੇ ਆਪ ਨੂੰ ਬਰਬਾਦ ਕੀਤਾ। ਜਿਹੜਾ ਮਾੜਾ ਮੋਟਾ ਉਹਦਾ ਨਾਮ ਸੀ, ਮਾੜੀ ਮੋਟੀ ਉਹਦੇ ਚ ਇੰਟੈਗ੍ਰਿਟੀ ਲੱਗੀ ਵੀ ਸੀ, ਉਹ ਵੀ ਖਤਮ ਕਰ ਲਈ ਉਸਨੇ। ਕਿਉਂਕਿ ਇਹ ਜਿਹੜੀ ਲੀਡਰਸ਼ਿਪ ਆ ਨਾ, ਚਾਹੇ ਆਮ ਪਾਰਟੀ ਦੀ ਹੈ, ਚਾਹੇ Congress ਦੀ ਹੈ, ਚਾਹੇ ਅਕਾਲੀਆਂ ਦੀ, ਇਹ ਉਹਨਾਂ ਦੇ ਕੁਝ ਬੰਦਿਆਂ ਦੇ ਹੱਥ ਹੇਠ ਆ, ਸਮਝੇ ਕਿ ਨਹੀਂ? ਕੋਈ ਬੰਦਾ ਕੇਜਰੀਵਾਲ ਤੋਂ ਬਗੈਰ ਸਰਵਾਈਵ ਨਹੀਂ ਕਰ ਸਕਦਾ ਆਮ ਪਾਰਟੀ ਦੇ ਵਿੱਚ। ਕਰ ਸਕਦਾ? ਮੈਨੂੰ ਦੱਸੋ, ਸਮਝੇ ਕਿ ਨਹੀਂ? ਗੁਲਾਮ ਆ ਉਹ ਸਾਰੇ ਬਾਨਵੇਂ ਤਰਾਨਵੇਂ ਜਿੰਨੇ ਵੀ ਐਮ ਐਲ ਏ, ਉਹ ਕੀ ਉਹਨਾਂ ਦੀ ਕੀ ਔਕਾਤ ਆ? ਉਹਨਾਂ ਦੀ ਕੀ ਸੇ ਆ? ਉਹਨਾਂ ਦੀ ਕੋਈ ਕੰਟਰੀਬਿਊਸ਼ਨ ਹੈ? ਉਹ ਕੁਝ ਕਹਿ ਸਕਦੇ ਆ, ਕੁਝ ਬੋਲ ਸਕਦੇ? ਮੈਨੂੰ ਦੱਸੋ, ਸਮਝੇ? ਕਿਹੜੀ ਅਸੈਂਬਲੀ ਆ ਇਹ? ਕਿਹੜੀ ਅਸੈਂਬਲੀ ਆ ਜਿਸ ਦੇ ਵਿੱਚ ਕੋਈ ਬੰਦਾ ਆਪਣੇ ਸਿੱਧੇ ਤਰੀਕੇ ਦੇ ਨਾਲ, ਸੁਚੱਜੇ ਢੰਗ ਦੇ ਨਾਲ ਬੋਲ ਹੀ ਨਹੀਂ ਸਕਦਾ? ਜਿਹੜੀ ਜਿਹੜੀ ਚੀਜ਼ Punjab ਨੂੰ ਢੁਕਦੀ ਹੋਵੇ, Punjab ਦੇ ਹਿੱਤ ਵਿੱਚ ਹੋਵੇ, ਉਹ ਤਾਂ ਕਹੀ ਨਹੀਂ ਕਹੀ ਜਾਂਦੀ।
ਉਹ ਤਾਂ ਕਹੀ ਹੋ ਨਹੀਂ ਜਾਂਦੀ।
ਤੁਸੀਂ ਇਤਿਹਾਸਕਾਰ ਹੋ ਜੀ, ਤਾਂ ਉਸ ਪੱਖ ਤੋਂ ਜੇ ਆਪਾਂ ਯੂਨੀਵਰਸਿਟੀ ਦੀ ਗੱਲ ਹੀ ਕਰਦੇ, ਯੂਨੀਵਰਸਿਟੀ ਦੀ ਕੋਸ਼ਿਸ਼ ਇਹ ਹੋਈ ਕਿ ਉਹਨੂੰ ਸੈਂਟਰਲਾਈਜ਼ ਕਰ ਦਿੱਤਾ ਜਾਵੇ, ਸੈਨੇਟ ਜਿਹੜੀ ਹੈ ਉਹ ਉੱਥੇ ਉਹਦੇ ਮੈਂਬਰ,
ਹਾਂਜੀ, ਹਾਂ ਹਾਂ, ਐਬਸੋਲੂਟ, ਉਹਨੂੰ ਕੰਟਰੋਲ ਕਰ ਦਿੱਤਾ ਜਾਵੇ ਬਾਈ ਨੋਮੀਨੇਸ਼ਨਸ, ਡੈਮੋਕ੍ਰੇਸੀ।
ਹਾਂ, ਪਰ ਇਹਨਾਂ ਨੇ ਫਿਰ ਫੈਸਲਾ ਵਾਪਸ ਲੈ ਲਿਆ। ਕਿ ਇਹ ਦਬਾਅ ਹੇਠ ਆ ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਇੱਕ ਸਟੈਪ ਪਿੱਛੇ ਲਿਆ, ਇਹ ਚਾਰ ਸਟੈਪ ਅੱਗੇ ਵੀ ਆਇਆ ਜਾ ਸਕਦਾ ਇਸ ਤੋਂ ਬਾਅਦ?
ਹਾਂ ਹਾਂ, ਨਹੀਂ ਨਹੀਂ, ਦੇਖੋ, ਮੈਂ ਇਸ ਨੂੰ ਇਤਿਹਾਸਿਕ ਪੱਖ ਮੰਨਦਾ, ਕਿਉਂਕਿ ਉਹ ਇਕਾਨਵੇਂ ਮੈਂਬਰਾਂ ਤੋਂ ਇਕੱਤੀ ਮੈਂਬਰਾਂ ਤੇ ਆ ਗਈ ਸੀਗੀ।
ਇਸ ਨੂੰ ਤੁਸੀਂ ਇਤਿਹਾਸਕ ਪੱਖ ਤੋਂ ਕਿਵੇਂ ਦੇਖਦੇ ਹੋ?
ਉਹਨਾਂ ਨੇ ਕਿਹਾ ਇਕੱਤੀ ਮੈਂਬਰਾਂ ਦੇ ਵਿੱਚੋਂ ਕੁਝ ਅਸੀਂ ਨੋਮੀਨੇਟ ਕਰਾਂਗੇ, ਕੁਝ ਅਸੀਂ ਇਲੈਕਟਡ ਕਰਾਂਗੇ।
ਹਾਂ
ਤਾਂ ਉਹਦੇ ਵਿੱਚ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਕਿੱਥੇ ਰਹਿ ਗਈ ਸੀ? ਖਤਮ ਹੋ ਗਈ ਸੀ ਨਾ।
ਬਿਲਕੁਲ,
ਤਾਂ ਉਹਨਾਂ ਨੇ ਜਿਹੜੇ ਬੱਚੇ ਐਜੀਟੇਸ਼ਨ ਕਰ ਰਹੇ ਸੀ, ਉਹਨਾਂ ਨੇ ਕਿਹਾ ਉਸ ਚੀਜ਼ ਨੂੰ ਰਿਸਟੋਰ ਕਰੋ, ਇਕਾਨਵੇਂ ਦੇ ਇਕਾਨਵੇਂ ਮੈਂਬਰ ਆਉਣੇ ਚਾਹੀਦੇ ਆ ਥਰੂ ਇਲੈਕਟੋਰਲ ਪ੍ਰੋਸੈਸ।
ਹਾਂ ਬਿਲਕੁਲ,
ਕੁਝ ਉਹਦੇ ਚ ਨੋਮੀਨੇਸ਼ਨ ਵੀ ਹੋ ਗਈ, ਹੋਇਆ ਵੀ ਆ, ਉਹ ਠੀਕ ਹੋ ਗਿਆ, ਬਹੁਤ ਫੈਸਲਾ।
ਉਹ ਹੋਇਆ ਵੀ, ਹਾਂ ਹਾਂ
ਇਸੇ ਗੱਲ ਲਈ ਸਟਰਗਲ ਕਰ ਰਹੇ ਸੀ ਉਹ ਬੱਚੇ। ਮੈਂ ਇੱਥੇ ਚਾਲੀ ਸਾਲ ਕੰਮ ਕੀਤਾ ਇਸ ਯੂਨੀਵਰਸਿਟੀ।
ਜੀ,
ਇਹ ਬਹੁਤ ਕੱਟੜ ਆਰੀਆ ਸਮਾਜੀਆਂ ਦੇ ਕੰਟਰੋਲ ਵਿੱਚ ਸੀ, ਔਰ ਬਹੁਤ ਮੈਂ ਇਸ ਗੱਲ ਤੋਂ ਖੁਸ਼ ਤੇ ਸੰਤੁਸ਼ਟ ਹਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਰਐਸਐਸ ਨੂੰ, ਹਿੰਦੂਤਵ ਨੂੰ ਨੰਗਾ ਕੀਤਾ ਇਸ ਯੂਨੀਵਰਸਿਟੀ ਦੇ ਵਿੱਚ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਜੋ ਗੱਲਾਂ ਉਹਨਾਂ ਨੇ ਕਹੀਆਂ, ਮੈਂ ਕਹਿੰਦਾ ਭਗਵੰਤ ਆਪਣੇ ਆਪ ਨੂੰ ਕਹਿੰਦਾ ਇੱਕ ਵਾਰੀ ਮੂੰਹ ਚੋਂ ਕੱਢ ਕੇ ਦਿਖਾਵੇ, ਮੂੰਹ ਚੋਂ ਕੱਢ ਕੇ ਦਿਖਾਵੇ। ਔਰ ਈਵਨ ਉਹਦੀ ਗੱਲ ਛੱਡੋ, Congress ਵਾਲੇ ਕੱਢ ਕੇ ਦਿਖਾਉਣ। Congress ਨੇ ਵੀ ਇਸ ਕਿਸਮ ਦੀਆਂ ਕਾਲੀਆਂ ਕਰਤੂਤਾਂ ਕੀਤੀਆਂ ਵੀ, ਅਕਾਲੀਆਂ ਨੇ ਵੀ ਕੀਤੀਆਂ ਵੀ। ਮੈਨੂੰ ਜਿਹੜਾ ਹੈਗਾ ਨਾ ਆਪਣਾ ਚੀਫ ਮਿਨਿਸਟਰ ਸੀਗਾ ਬਾਦਲ ਵੱਡਾ, ਉਸ ਨੇ ਆਪ ਕਿਹਾ ਇਸ ਨੂੰ ਹੈਂਡਓਵਰ ਕਰੋ।
ਹਾਂ, ਉਹਨਾਂ ਦੀ ਇੱਕ ਲੈਟਰ ਵੀ ਵਾਇਰਲ
ਉਹ ਮੈਂ ਲੈਟਰ ਲਾਇਆ, and I was the only man who gave statement against that at that time.
ਉਦੋਂ।
ਉਦੋਂ, ਹਾਂ,
ਤੁਹਾਡੇ ਤੁਹਾਡੇ ਸਾਰਾ ਉਹ ਧਿਆਨ ਦੇ ਵਿੱਚ ਹੈ ਕਿਹੜੇ ਹਾਲਾਤਾਂ 'ਚ ਹੋਇਆ ਫਿਰ ਉਹ?
ਮੇਰੇ ਸਾਰੀ ਧਿਆਨ ਚ ਮੈਂ ਚਾਲੀ ਉਹ ਪ੍ਰਕਾਸ਼ ਸਿੰਘ ਬਾਦਲ ਦੇ ਵੀ, ਆਹ ਜਿਹੜਾ ਹੁਣ ਵਾਲਾ ਹੁਣ ਵਾਲੇ ਦੇ ਵੀ, ਸਾਰੇ ਇੱਕੋ ਹੀ ਚੀਜ਼ ਆ, ਇੱਕੋ ਚੀਜ਼ ਦੇ ਚੱਟੇ ਵੱਟੇ ਆ। Congress ਵਾਲੇ ਵੀ ਇਸੇ ਕਿਸਮ ਦੇ।
ਨਹੀਂ, ਉਸ ਵੇਲੇ ਦੋ ਹਜ਼ਾਰ ਅੱਠ 'ਚ ਕੀ ਸਿਨੈਰੀਓ ਕੀ ਬਣਦਾ ਹੈ?
ਹਾਂਜੀ, ਦੋ ਹਜ਼ਾਰ ਅੱਠ ਦੇ ਵਿੱਚ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਚੀਫ ਮਿਨਿਸਟਰ ਸੀ।
ਦੋ ਹਜ਼ਾਰ ਅੱਠ ਦੇ ਵਿੱਚ ਸਿਨੈਰੀਓ ਕੀ ਬਣਦਾ ਜੀ?
ਉਸ ਨੇ ਸਟੇਟਮੈਂਟ ਦਿੱਤੀ ਵੀ ਇਹ ਸੈਂਟਰ ਦੇ ਹੱਥ ਦਿੱਤੀ ਜਾਵੇ, ਵੀ ਪੈਸੇ ਸੈਂਟਰ ਦੇ ਦੂਗਾ, ਅਸੀਂ ਪੈਸੇ ਦੇਣੇ।
ਅੱਛਾ, ਫੰਡਿੰਗ ਤੋਂ ਭੱਜ ਰਹੀ ਸੀ ਉਸ ਵੇਲੇ
ਫੰਡਿੰਗ ਤੋਂ ਬਾਅਦ ਤੇ ਦੂਜੇ ਤੌਰ ਤੇ ਉਹ ਵੀ ਤਾਂ Bjp ਦਾ ਗੁਲਾਮ ਹੀ ਸੀਗਾ। What was Prakash Singh Badal, ਜਿਹੜਾ ਕਹਿੰਦਾ ਸੀ ਪਤੀ ਪਤਨੀ ਦਾ ਰਿਸ਼ਤਾ, ਨੌ ਨੌ ਮਾਸ ਦਾ ਰਿਸ਼ਤਾ, ਸਮਝੇ ਕਿ ਕੌਣ ਸੀ? ਉਹ ਵੀ ਤਾਂ ਆਹੀ ਹਾਲ ਸੀ ਜੋ ਅੱਜ ਅੱਜ ਭਗਵੰਤ ਮਾਨ ਦਾ ਉਹੀ।
Bjp ਨੇ ਕਰਵਾਇਆ ਜਾਣੀ।
Bjp ਨੇ ਹੀ ਕਰਵਾਇਆ, ਹੋਰ ਕੀ? Bjp ਦੇ ਸਾਹਮਣੇ ਸਾਹ ਨਹੀਂ ਸੀ ਲੈਂਦਾ ਉਹ। ਉਹ ਕਿਹੜਾ ਆਪਣੇ ਆਪ ਨੂੰ ਬੱਬਰ ਸ਼ੇਰ ਸੀਗਾ? ਉਹ ਉਸੇ ਕਿਸਮ ਦਾ ਉਹਦਾ ਰੋਲ ਸੀ ਜਿਸ ਕਿਸਮ ਹੁਣ ਜੇ ਇਹ ਕੇਜਰੀਵਾਲ ਦੇ ਹੇਠਾਂ ਲੱਗਿਆ ਹੋਇਆ, ਉਹ ਮਤਲਬ ਕੀ ਕਹਿੰਦੇ ਹੁੰਦੇ ਆ, Bjp ਦੇ ਹੇਠਾਂ ਲੱਗਿਆ ਹੋਇਆ ਸੀ। Congress ਸੈਂਟਰ ਦੀ ਲੀਡਰਸ਼ਿਪ ਦੇ ਸਾਹ ਨਹੀਂ ਭਰਦੀ।
ਦੱਸੋ, ਕੋਈ Punjab ਦਾ Congress ਲੀਡਰ ਅੱਜ ਵੀ ਇੰਡੀਪੈਂਡੈਂਟਲੀ ਸਵਾਏ ਖੈਰੇ ਤੋਂ ਕੋਈ ਗੱਲ ਕਰ ਸਕਦਾ? ਖੈਰੇ 'ਚ ਹਿੰਮਤ ਆ, ਸੁਖਪਾਲ ਖੈਰੇ 'ਚ ਹਿੰਮਤ ਆ। ਸੁਖਪਾਲ ਖੈਰੇ ਤੋਂ ਆ ਕੀ ਕੀਤਾ ਉਹਨੇ? ਆਹ ਜਿਹੜਾ ਵੜਿੰਗ, ਕਿਸ ਕਿਸਮ ਦੀ ਕਰਤੂਤ, ਕਿਸ ਕਿਸਮ ਦੀ ਘਟੀਆ ਸਟੇਟਮੈਂਟਾਂ ਤੂੰ ਦੇ ਰਿਹਾ ਤਰਨ ਤਾਰਨ ਦੇ, ਆਪਣੇ ਪੈਰੀ ਆਪ ਹੀ ਕੁਹਾੜਾ ਮਾਰ ਰਿਹਾ, ਸਮਝਿਆ ਕਿ ਨਹੀਂ?
ਤਰਨ ਤਾਰਨ ਚ। ਹੂੰ
ਤਾਂ ਮੇਰਾ ਮਤਲਬ ਕਹਿਣ ਦਾ ਇਹ ਆ, ਸਾਰੇ ਇੱਕੋ ਚੱਟੀ ਵੱਟੀ ਦੇ ਮਤਲਬ ਉਹ ਹੈਗੇ ਆ।
ਨਹੀਂ ਢਿੱਲੋਂ ਸਾਹਿਬ ਜੀ, ਦੋ ਹਜ਼ਾਰ ਅੱਠ ਤੋਂ ਗੱਲ ਚੱਲਦੀ ਹੈ ਤਾਂ ਮਤਲਬ ਉਸ ਤੋਂ ਵੀ ਪਹਿਲਾਂ ਤੋਂ ਚੱਲਦੀ ਹੈ ਕਿ ਸੈਂਟਰਲਾਈਜ਼ ਇਸ ਨੂੰ ਸੈਂਟਰਲਾਈਜ਼ ਕਰੀਏ, ਕੀ ਇਹ ਬਚਾਇਆ ਜਾ ਸਕਦਾ ਹੈ?
ਉਸ ਤੋਂ ਵੀ ਪਹਿਲਾਂ ਚੱਲਦੀ ਆ ਮਹਾਰਾਜ। ਮੈਂ ਇਹ ਸੀ
ਤੁਹਾਨੂੰ ਲੱਗਦਾ ਕੁਛ ਆਸਾਰ ਹੈ?
ਡੈਫੀਨਿਟਲੀ ਮੁੰਡੇ ਸੇਵ ਕਰਨਗੇ ਇਸ ਨੂੰ, ਇਹ ਕੁੜੀਆਂ ਸੇਵ ਕਰਨਗੀਆਂ ਇਸ ਨੂੰ, ਇਹਨਾਂ 'ਚ ਦਮ ਹੈ। ਇਹ ਇਲੈਕਸ਼ਨ ਲੜਨਗੀਆਂ, ਸੈਨੇਟ ਦੀ ਇਲੈਕਸ਼ਨ ਜਿਹੜੀ ਆ, ਪੰਦਰਾਂ ਬੰਦੇ ਸੈਨੇਟ ਦੇ ਇਲੈਕਟ ਹੁੰਦੇ ਆ ਗ੍ਰੈਜੂਏਟ ਕੰਸਟੀਚੁਐਂਸੀ।
ਹੂੰ
ਮੈਂ ਉੱਥੇ ਇੱਕ ਵਾਰੀ ਮੈਂਬਰ ਰਿਹਾ, ਮੈਂ ਮੈਂਬਰ ਰਿਹਾ ਉਸਦਾ।
ਹੂੰ
ਉਸ ਦੇ ਵਿੱਚ ਸਾਰੇ ਤਾਂ ਨਹੀਂ ਉਹੋ ਜਿਹੇ ਹੁੰਦੇ। ਦੇਖੋ, ਜ਼ਿਆਦਾ ਪੜ੍ਹੇ ਲਿਖੇ ਲੋਕ ਤਾਂ ਹਿੰਦੂ ਆ, ਸਮਝੇ ਕਿ ਨਹੀਂ?
ਹੂੰ
ਤਾਂ ਜ਼ਿਆਦਾ ਤਾਂ ਈਵਨ ਇਲੈਕਟਡ ਜਿਹੜੇ ਬਣਨੇ ਆ ਇਹਦੇ ਮੈਂਬਰ, ਉਹ ਵੀ ਤਾਂ ਹਿੰਦੂ ਹੀ ਬਣਨੇ ਆ ਨਾ। ਪਰ ਜਿੰਨੇ ਸਿੱਖ ਵੀ ਬਣਨੇ ਆ, ਉਹਨਾਂ ਚੋਂ ਦੋ ਚਾਰ ਤਾਂ ਦਮ ਵਾਲੇ ਹੁੰਦੇ ਆ ਨਾ, ਦੋ ਚਾਰ ਹੀ ਹੁੰਦੇ ਆ ਬਾਹਰ ਵਾਲੇ।
ਬਿਲਕੁਲ ਗੱਲ ਤਾਂ ਰੱਖੀ ਜਾ ਸਕਦੀ।
ਹਾਂ ਹਾਂ ਹੁਣ ਦੇਖੋ, ਮੈਂ ਤੁਹਾਨੂੰ ਦੇਖੋ ਕੈਸੀ ਤਰਾਸਦੀ ਤੁਸੀਂ ਦੇਖੋ। ਇਹਨਾਂ ਨੇ ਕਿਹਾ ਰਿਫਾਰਮ ਲੈ ਕੇ ਆ ਰਹੇ। ਦੇਖੋ ਸ਼ਬਦਾਵਲੀ ਕੀ ਯੂਜ਼ ਕਰਦੇ, ਕੀ ਰਿਫਾਰਮ ਮਤਲਬ ਡੈਮੋਕ੍ਰੇਸੀ ਰਿਫਾਰਮ ਨਹੀਂ ਹੋ ਸਕਦੀ? ਰਿਫਾਰਮ ਨੂੰ ਤਾਂ ਤੁਸੀਂ ਖਤਮ ਕਰ ਰਹੇ ਹੋ, ਡੈਮੋਕ੍ਰੇਸੀ ਨੂੰ ਖਤਮ ਕਰਕੇ ਉਹਨੂੰ ਕਹਿ ਰਹੇ ਰਿਫਾਰਮ ਕਰ ਰਹੇ ਹੋ, ਸਮਝੇ ਨਹੀਂ?
ਹਾਂ ਬਿਲਕੁਲ, ਹਾਂ।
ਹੁਣ ਉਸ ਦੇ ਵਿੱਚ ਕੌਣ ਕੌਣ ਹੈ ਜੀ? ਇੱਥੇ ਦਾ ਵਾਈਸ ਚਾਂਸਲਰ, ਪੰਜਾਬੀ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ, ਦੋ ਸਿੱਖ ਯੂਨੀਵਰਸਿਟੀਆਂ ਦੇ ਸਿੱਖ ਵਾਈਸ ਚਾਂਸਲਰ ਇਹਨਾਂ ਦੇ ਹੱਕ ਵਿੱਚ ਵੋਟ ਪਾ ਰਹੇ। ਦੇਖੋ ਕੈਸੀ ਤਰਾਸਦੀ ਆ। ਔਰ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਉੱਥੇ ਜਾ ਕੇ ਆਰਐਸਐਸ ਦੇ ਚੀਫ ਦੇ ਕੋਲ ਜਾ ਕੇ ਕਹਿ ਰਿਹਾ ਕਿ ਸਿੱਖ ਹਿੰਦੂਆਂ ਦਾ ਹਿੱਸਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਲਿਖ ਰਹੇ ਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਪਿੰਡ ਪੁਰਾਣ ਵਾਲੀ ਜਿਹੜੀ ਤੁਹਾਨੂੰ ਪਤਾ ਹੈ ਤੁਕ ਆ, ਉਹਦੇ ਚ ਗੁਰੂ ਅਰਜਨ ਮਹਾਰਾਜ ਨੇ ਸਿੱਧੇ ਤੌਰ ਤੇ ਲਿਖਿਆ ਵੀ ਨਾ ਅਸੀਂ ਹਿੰਦੂ ਆ ਨਾ ਮੁਸਲਮਾਨ। ਸਾਰੀ ਚੀਜ਼ ਡਿਟੇਲ ਚ ਦਿੱਤੀ, ਕਿਉਂ ਨਹੀਂ ਅਸੀਂ ਕਿਉਂ ਨਹੀਂ ਅਸੀਂ ਹਿੰਦੂ, ਕਿਉਂ ਨਹੀਂ ਅਸੀਂ ਮੁਸਲਮਾਨ, ਸਮਝੇ ਕਿ ਨਹੀਂ? ਤੇ ਜਿਹੜਾ ਉੱਥੇ ਦਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ, ਉਸ ਦੇ ਫਿੱਟੇ ਮੂੰਹ ਮੈਂ ਕਹਿੰਦਾ। ਇਸੇ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦੇ ਫਿੱਟੇ ਮੂੰਹ, ਜਿਹੜੇ ਖੁੱਲ੍ਹੇ ਤੌਰ ਤੇ ਆਰਐਸਐਸ ਦੇ ਨਾਲ ਖੜੇ ਹੋਏ ਆ। ਆਹ Punjab ਯੂਨੀਵਰਸਿਟੀ ਦੇ ਜੋ ਵੀ ਇੱਥੇ ਦੀ ਪੋਲਿਟਿਕਸ ਚੱਲੀ ਹੈ, ਖੁੱਲੇ ਤੌਰ ਤੇ ਦੋਨਾਂ ਨੇ ਵੋਟਾਂ ਕਿਹਦੇ ਹੱਕ 'ਚ ਪਾਈਆਂ? ਕਿਹਦੇ ਹੱਕ 'ਚ ਪਾਈਆਂ? ਆਰਐਸਐਸ ਦੇ ਹੱਕ ਵਿੱਚ ਪਾਈਆਂ। ਲਾਹਨਤ ਆ ਉਹਨਾਂ ਦੋਨਾਂ ਵਾਈਸ ਚਾਂਸਲਰ, ਫਿੱਟੇ ਮੂੰਹ ਉਹਨਾਂ ਦੋਨਾਂ ਵਾਈਸ ਚਾਂਸਲਰ। ਔਰ ਉਹ ਤਾਂ ਕਿੰਨਾ ਘਟੀਆ ਵਾਈਸ ਚਾਂਸਲਰ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ, ਉਹਨੇ ਤਾਂ ਆਰਐਸਐਸ ਦੇ ਜਾ ਕੇ ਉੱਥੇ ਚੀਫ ਦੇ ਕੋਲ, ਮੋਹਨ ਭਗਵਤ ਦੇ ਕੋਲ ਇਹੀ ਗੱਲ ਕਹੀ ਵੀ ਅਸੀਂ ਤਾਂ ਹਿੰਦੂਆਂ ਦਾ ਪਾਰਟ।
ਇਸੇ ਤਰ੍ਹਾਂ ਇੱਕ ਉਹ ਬੇਵਕੂਫ ਜਿਹਾ ਵਾਈਸ ਚਾਂਸਲਰ, ਜਿਹੜੀ ਉਹ ਸੈਂਟਰਲ ਯੂਨੀਵਰਸਿਟੀ ਹੈ ਬਠਿੰਡੇ 'ਚ, ਉਹ ਖੁੱਲੇ ਤੌਰ ਤੇ ਕਹਿੰਦਾ, ਨਾ ਪੜ੍ਹਾਈ, ਨਾ ਸਮ- ਕਿਸੇ ਗੱਲ ਦੀ ਸੂਝ, ਨਾ ਸਭ।
ਫਿਰ ਮੈਨੀਪੂਲੇਸ਼ਨ ਤੇ ਕਬਜ਼ੇ ਵਾਲੀ ਗੱਲ ਤਾਂ ਫਿਰ ਕਹਾਣੀ ਸ਼ੁਰੂ ਹੋ ਗਈ ਨਾ।
ਨਹੀਂ, ਘਟੀਆ ਬੰਦੇ ਲਿਆਂਦੇ ਨਾ।
ਫਿਰ ਫਿਰ ਪੁਆਇੰਟ ਕੌਣ ਰੱਖੂਗਾ, ਫਿਰ ਗੱਲ ਕੌਣ ਰੱਖੂਗਾ? ਜੇ ਜੇ ਇਸ ਲੈਵਲ ਦੇ ਅਹੁਦੇਦਾਰ ਸਾਡੇ ਆਪਣੇ
ਗੱਲ ਤਾਂ ਉਹੀ ਰੱਖੂ। ਨਹੀਂ, ਗੱਲ ਦੇਖੋ, ਬੜੀ ਮੈਨੂੰ ਤਸੱਲੀ ਹੋਈ ਆ ਜਿਹੜਾ Punjab ਯੂਨੀਵਰਸਿਟੀ ਚ ਬੱਚਿਆਂ ਨੇ ਐਜੀਟੇਸ਼ਨ ਖਾਲਸੇ ਦੀ ਗੱਲ ਕੀਤੀ, ਸਿੱਖਾਂ ਦੇ ਇਤਿਹਾਸ ਦੀ ਗੱਲ ਕੀਤੀ, ਬਾਬੇ ਕਿਆਂ ਦੀ ਗੱਲ ਕੀਤੀ, ਸਮਝੇ ਕਿ ਨਹੀਂ?
ਬਾਬੇ ਕਿਆਂ ਦੀ ਗੱਲ।
ਉਹ ਗੱਲ ਆ, ਉਹਨਾਂ 'ਚ ਜੁਰਤ ਆ, ਉਹਨਾਂ ਦੇ ਵਿੱਚ ਮਤਲਬ ਇਨਸਾਨੀਅਤ ਹੈ, ਉਹਨਾਂ ਵਿੱਚ ਉਹ ਪਹਿਚਾਨ ਆ ਸਿੱਖੀ ਦੀ। ਇਹ ਤਾਂ ਬੜੇ ਘਟੀਆ ਬੰਦੇ, ਇੰਨੇ ਘਟੀਆ ਜਿਨ੍ਹਾਂ ਦਾ ਨਾਂ ਨਹੀਂ ਲੈਣਾ ਚਾਹੀਦਾ, ਸਮਝੇ ਕਿ ਨਹੀਂ?
ਅੱਛਾ, ਮੇਰਾ ਆਖਰੀ ਸਵਾਲ ਹੈ ਢਿੱਲੋਂ ਸਾਹਿਬ ਕਿ ਤੁਹਾਨੂੰ ਤੁਸੀਂ ਇਸ ਨੂੰ ਕਿਵੇਂ ਮਹਿਸੂਸ ਕਰਦੇ ਹੋ?
ਹਾਂ,
ਠੀਕ ਹੈ, ਨਵੀਂ ਜਨਰੇਸ਼ਨ ਉੱਠੀ ਹੈ, ਉਹ ਲੜਦੇ ਨੇ, ਜੋ ਧੱਕਾ ਹੁੰਦਾ ਆਪਣੇ ਹੱਕ ਖਿਲਾਫ ਲੜਦੇ ਆ।
ਕੀ? ਹਾਂ ਹਾਂ, ਲੜਦੇ ਨਹੀਂ, ਉਹਨਾਂ 'ਚ ਇਨਸਾਨੀਅਤ ਆ, ਉਹਨਾਂ ਦੇ ਵਿੱਚ ਆ ਸਿੱਖੀ ਦੀ ਪਹਿਚਾਨ ਦਾ ਅਹਿਸਾਸ ਆ।
ਹਾਂ ਬਿਲਕੁਲ। ਹੂੰ
ਇਹਨਾਂ ਦੇ ਵਿੱਚ ਤਾਂ ਕੋਈ ਹੈ ਹੀ ਨਹੀਂ, ਨਾ ਇਨਸਾਨੀਅਤ ਆ, ਨਾ ਸਿੱਖੀ ਆ, ਨਾ ਲੈਣਾ ਦੇਣਾ, ਸਿਵਾਏ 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 ਸੈਲਫ ਸਰੈਂਡਰ ਆ।
ਹੂੰ ਤੁਹਾਨੂੰ ਕੀ ਲੱਗਦਾ ਕਿ ਹੂੰ
ਕੇਜਰੀਵਾਲ ਦਾ ਸਰੈਂਡਰ ਆ, ਉਧਰਲੇ ਪਾਸੇ ਦਿੱਲੀ ਦੀ Congress ਲੀਡਰਸ਼ਿਪ ਦਾ ਸਰੈਂਡਰ ਆ, ਉਧਰਲੇ ਪਾਸੇ ਪ੍ਰਕਾਸ਼ ਸਿੰਘ ਬਾਦਲ ਦਾ Bjp ਨੂੰ ਸਰੈਂਡਰ ਆ।
ਹੂੰ
ਸਿੱਖੀ ਕਿੱਥੇ ਗਈ? ਇਹਨਾਂ ਕਿਸੇ ਵੀ ਬੰਦਿਆਂ ਨੂੰ ਵਾਹਿਗੁਰੂ ਕਰੇ ਇਹ ਸਮੇਟੇ ਜਾਣ, ਸਮੇਟੇ ਜਾਣ, ਸਿੱਖਾਂ ਦੇ Punjab ਦੇ ਗਲੋਂ ਲਹਿ ਜਾਣ। ਮੇਰੀ ਤਾਂ ਇਹੀ ਸੱਚੇ ਪਾਤਸ਼ਾਹ ਨਾਲ।
ਤੁਹਾਨੂੰ ਕੀ ਲੱਗਦਾ ਕਿ ਇਹ ਫੈਸਲਾ ਤਾਂ ਵਾਪਸ ਹੋਇਆ, ਸੈਨੇਟ ਚੋਣਾਂ ਆ ਗਈਆਂ, ਬੱਚੇ ਕਹਿੰਦੇ ਅਸੀਂ ਜਿੱਤ ਗਏ ਹਾਂ, ਅਨਾਉਂਸ ਹੋ ਗਈਆਂ, ਤੁਹਾਨੂੰ ਕੀ ਲੱਗਦਾ ਹੈ ਕਿ ਇਹ ਹੁਣ ਦੁਬਾਰਾ ਕੀ ਉਸੇ ਤਰ੍ਹਾਂ ਦਾ ਫੈਸਲਾ ਕਦੇ ਆ ਸਕਦਾ?
ਹਾਂ ਹਾਂ ਹਾਂ, ਅਨਾਉਂਸ ਹੋ ਗਿਆ ਡੇਟਾਂ। ਨਹੀਂ, ਹੁਣ ਨਹੀਂ ਆ ਸਕਦਾ, ਕਿਉਂਕਿ ਉਹਨਾਂ ਦਾ ਮੂੰਹ ਭੰਨ ਦਿੱਤਾ ਬੱਚਿਆਂ ਨੇ।
ਹੂੰ
ਉਹਨਾਂ ਦਾ ਜਿਹੜੀ ਸੈਂਟਰਲ Bjp ਲੀਡਰਸ਼ਿਪ ਸੀ, ਦੇਖੋ ਉਹਨਾਂ ਨੇ ਕੀ ਕਿਹਾ ਵੀ ਤਿੰਨ ਤਰੀਕ ਨੂੰ ਉਹਨਾਂ ਨੇ ਉਹਨਾਂ ਦੀ ਜਿਹੜੀ ਰਗ ਸੀ ਨਾ, ਜਿਹੜੀ ਚੁੱਭਦੀ ਰਗ ਸੀ, ਉਹ ਪਕੜ ਲਈ। ਤਿੰਨ ਤਰੀਕ ਨੂੰ ਅਸੀਂ ਤੁਹਾਡੇ ਦਫ਼ਤਰਾਂ ਦਾ ਘਿਰਾਓ ਕਰਾਂਗੇ, ਸਮਝੇ ਕਿ ਨਹੀਂ?
ਹੂੰ
ਜਿੱਥੇ ਤੁਹਾਡੇ Bjp ਦੇ ਦਫ਼ਤਰ ਆ, ਉਹਨਾਂ ਨੂੰ ਅਸੀਂ ਘਿਰਾਓ ਕਰਾਂਗੇ Punjab ਦੇ ਵਿੱਚ। ਉਹ ਸੀ ਅਸਲੀ, ਉਹ ਫੜੀ ਰਗ ਉਹਨਾਂ ਨੇ, ਉਹਦੇ ਨਾਲ ਚੀਕਾਂ ਪੈ ਗਈਆਂ, ਚੀਕ ਚੀਕਾਂ ਪੈ ਗਈਆਂ Bjp ਦੀ।
ਹਾਂ ਹਾਂ ਹੂੰ
ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਇਹ ਪੰਗਾ ਬਹੁਤ ਵੱਧ ਜਾਊਗਾ, ਇਹਨੂੰ ਪਿੱਛੇ ਹਟੀਏ ਜਾਂ ਖੂਨ ਖਰਾਬਾ ਹੋਊ।
ਨਹੀਂ, ਫਿਰ ਇੱਕ ਚੁੰਡੀ ਤਾਂ ਉਹਨਾਂ ਨੇ ਚੰਡੀਗੜ੍ਹ ਵਾਲੀ ਵੀ ਵੱਢ ਕੇ ਵੇਖੀ।
ਉਹ ਚੁੰਡੀ ਉਹ ਵੀ ਵੱਢ ਕੇ ਦੇਖੀ, ਫਿਰ ਉਹਦੇ ਤੇ ਵੀ ਆਪੋਜੀਸ਼ਨ ਹੋਈ।
ਤੁਸੀਂ ਚੰਡੀਗੜ੍ਹ 'ਚ ਬੈਠੇ ਹੋ, ਮੁਕੰਮਲ ਇਸ ਨੂੰ ਯੂਟੀ ਬਣਾ ਦਿਓ, ਇਹ ਤੇ ਜਿਹੜੇ Punjab ਦੇ ਅਧਿਕਾਰ ਚਾਲੀ ਹੈ ਉਹਨੂੰ ਵੀ ਖਤਮ ਕਰ ਦਿਓ, ਉਹ ਵੀ ਤਾਂ ਵਾਪਸ ਲੈਣਾ ਪੈ।
ਹਾਂ ਹਾਂ ਹਾਂ, ਉਹ ਖਤਮ ਕਰ ਦਿਓ। ਹਾਂ, ਉਹ ਉਹ ਵੀ ਤਾਂ ਉਹ ਵੀ ਵਾਪਸ ਲਿਆ ਉਹਨਾਂ ਨੇ, ਲੈਣਾ ਪਿਆ।
ਹੂੰ
ਉਹ ਦੇਖੋ, ਇਹੀ ਤਾਂ ਮੈਂ ਕਹਿੰਦਾ ਦਾਤ
ਨਹੀਂ, ਮੈਂ ਇਹ ਸਮਝਣਾ ਚਾਹੁੰਦਾ ਕਿ ਇਹ ਚੁੰਡੀਆਂ ਹੀ ਨੇ ਜਾਂ ਜਾਂ ਇਹਦੇ ਪਿੱਛੇ ਹੋਰ ਹੋਰ
ਚੁੰਡੀਆਂ ਨਹੀਂ ਨਹੀਂ ਉਹ ਨਹੀਂ ਜੀ, ਇਹ ਹੌਲੀ ਹੌਲੀ ਤੁਹਾਨੂੰ ਪਤਾ ਨਹੀਂ Bjp ਦੀ ਸ਼ਰਾਰਤਨ ਪੋਲਿਟਿਕਸ ਆ, ਹੌਲੀ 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 ਦੇਖੋ ਕਿੱਥੇ ਕੁ ਤੱਕ ਇਹ ਸਹਾਰਦੇ ਆ।
ਬੜੀ ਬੜੀ ਸਿਆਸਤ ਹੈ ਇਹਦੇ ਪਿੱਛੇ।
ਹਾਂ, ਬੜੀ ਸਿਆਸਤ ਆ, ਸਟਲ ਸਟਲ ਸਿਆਸਤ ਆ।
ਵੀ ਕਿੱਥੇ ਤੱਕ ਜਾ ਸਕਦੇ ਆ, ਸਮਝੇ ਕਿ ਨਹੀਂ?
ਹੂੰ
ਤੋ ਜਦੋਂ ਉਹਨਾਂ ਨੇ ਦੇਖਿਆ ਵੀ ਹੁਣ ਮੁਸ਼ਕਿਲ ਆਇਆ, ਇਹ ਬੱਚੇ ਪੜ੍ਹੇ ਲਿਖੇ ਆ, ਸਮਝਦਾਰ ਆ, ਸੈਕਰੀਫਾਈਸਿੰਗ ਸਭ ਤੋਂ ਵੱਡੀ ਗੱਲ, ਸ਼ਹਾਦਤ ਦੇਣ ਨੂੰ ਤਿਆਰ ਆ।
ਹਾਂ
ਆ ਤਾਂ ਸਾਰੇ ਬੇਈਮਾਨ ਆ, ਇਹ ਸਾਰੇ ਘਟੀਆ। ਮੈਂ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਇਹ ਬੱਚੇ ਲੀਡਰ ਬਣਨ ਹੁਣ, ਇਹ ਟੇਕ ਓਵਰ ਕਰਨ Punjab ਦੀ ਪੋਲਿਟਿਕਸ ਨੂੰ, ਤਾਂ ਕੁਝ ਹੋ ਸਕਦਾ positive for the for Punjab, otherwise not.
ਹੂੰ ਹੂੰ ਬਹੁਤ ਧੰਨਵਾਦ ਢਿੱਲੋਂ ਸਾਹਿਬ, ਸ਼ੁਕਰੀਆ ਜੀ।
Thank you.
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜਿਹੜੇ ਸਿੱਖ ਚਿੰਤਕ ਨੇ ਜਾਂ Punjab ਚਿੰਤਕ ਨੇ, ਉਹ ਕਹਿੰਦੇ ਸਾਨੂੰ ਤਸੱਲੀ ਹੈ ਇਸ ਗੱਲ ਦੀ ਕਿ ਨਵੇਂ ਮੁੰਡੇ ਕੁੜੀਆਂ ਜਿਹੜੇ ਨੇ ਉਹ ਹੁਣ Punjab ਯੂਨੀਵਰਸਿਟੀ ਦੇ ਅੰਦਰ ਉਹ ਇਸ ਸਿਆਸਤ ਨੂੰ ਸੰਭਾਲਣ।
Punjab ਯੂਨੀਵਰਸਿਟੀ ਦੇ।
ਸਾਨੂੰ ਤਸੱਲੀ ਹੈ ਕਿ ਉਹ ਇਮਾਨਦਾਰ ਨੇ, ਉਹਨਾਂ ਨੂੰ ਆਪਣੇ ਹੱਕਾਂ ਖਾਤਰ ਲੜਨਾ ਆਉਂਦਾ। ਹੁਣ ਇਸ ਮਾਮਲੇ ਦੇ ਅੰਦਰ ਜਿਹੜੇ ਸਾਡੇ ਬਾਕੀ ਸਿਆਸਤਦਾਨ ਹੈ, ਉਹ ਕਿੰਨਾ ਕੁ ਕੁਝ ਸਿੱਖਦੇ ਆ, ਕਹੀਆਂ ਹੋਈਆਂ ਗੱਲਾਂ ਤੇ ਕਿੰਨਾ ਕੁ ਅਸਰ ਕਰਦੇ ਆ, ਇਹ ਤਾਂ ਦੇਖਣਾ ਬੜਾ ਲਾਜ਼ਮੀ ਹੈ। ਪਰ ਇਸ ਮਾਮਲੇ ਦੇ ਅੰਦਰ ਇਹ ਵੀ ਸਮਝਣਾ ਹੋਏਗਾ ਕਿ ਜੋ ਇਹ ਫੈਸਲਾ ਵਾਪਸ ਲਿਆ ਗਿਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੀਆਂ ਸਰਕਾਰਾਂ ਕਿਸ ਤਰ੍ਹਾਂ ਦੇ ਨਾਲ ਇਸ ਤੇ ਸਟੈਂਡ ਕਰਦੀਆਂ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।